Welcome to YouTube channel Malkeet Kachura double F G ਦੇਸੀ ਮੁਰਗੀ ਪਾਲਣ ਫਾਰਮ। ਆਹ ਦੇਖੋ ਵੀਰੋ, ਅੱਜ ਤਾਂ ਪਰ ਗਰਮੀ ਤੋਂ ਰਾਹਤ ਤੇ ਤੇ ਬਾਹਰ ਬਾਰਿਸ਼ ਦਾ ਮੌਸਮ ਹੈ। ਆਹ ਦੇਖੋ, ਤੁਹਾਨੂੰ ਬਾਰਿਸ਼ ਦਾ ਮੌਸਮ ਵੀ ਦਿਖਾਉਂਦੇ ਹਾਂ। ਵੇਖੋ ਕਿੰਨੀ ਬੱਦਲਵਾਈ ਹੈ। ਸੁਬਾਹ ਹੀ ਬਾਰਿਸ਼ ਪਈ ਹੈ, ਪਰ ਹੁਣ ਟਾਈਮ ਗਿਆਰਾਂ ਬਾਰਾਂ ਦਾ ਹੈ। ਡਬਲ ਐਫ ਜੀ ਮੁਰਗੀ ਪਾਲਣ ਤੁਹਾਨੂੰ ਦੇਖੋ ਫਾਰਮ ਦਿਖਾਉਂਦੇ ਹਾਂ ਕਿ ਬਾਰਿਸ਼ ਨੇ, ਸੁਬਾਹ ਦੀ ਬਾਰਿਸ਼ ਨੇ ਦੇਖੋ ਕਿੰਨਾ ਫਾਰਮ ਦਾ ਮਾੜਾ ਹਾਲ ਕੀਤਾ ਹੈ। ਦੇਖੋ, ਇੱਕ ਪਾਸੇ ਜਾਲੀ ਲਗਾਤੀ ਹੈ, ਮੁਰਗੀਆਂ ਉਰਲੇ ਪਾਸੇ ਕਰਤੀਆਂ ਹਨ ਤਾਂ ਜੋ ਪਰਲੇ ਪਾਸੇ ਬਾਰਿਸ਼ ਦਾ ਪਾਣੀ ਅੰਦਰ ਆ ਕੇ ਸਾਰਾ ਚਿੱਕੜ ਬਣ ਗਿਆ ਹੈ ਤੇ ਪਾਣੀ ਖੜ੍ਹ ਗਿਆ ਹੈ ਫਾਰਮ ਅੰਦਰ। ਆਹ ਦੇਖੋ, ਤੁਹਾਨੂੰ ਵੀਰੋ ਫਾਰਮ ਦਾ ਦੇਖੋ ਕਿੰਨਾ ਮਾੜਾ ਬੁਰਾ ਹਾਲ ਦਿਖਾਉਂਦੇ ਹਾਂ। ਆਹ ਦੇਖੋ ਕਿੰਨਾ ਚਿੱਕੜ ਵੱਜ ਗਿਆ ਬਾਰਿਸ਼ ਦੇ ਪਾਣੀ ਨਾਲ। ਜੇ ਮੁਰਗੀ ਇਸ ਬਾਰਿਸ਼ ਦੇ ਪਾਣੀ ਦੇ ਥੱਲੇ ਉੱਪਰ ਰਹੇਗੀ ਤਾਂ ਮੁਰਗੀ ਨੂੰ ਜਲਦੀ ਹੀ ਬਿਮਾਰੀ ਲੱਗ ਜਾਵੇਗੀ ਤੇ ਆਪਣੇ ਆਪ ਹੀ ਮੁਰਗੀ ਮਰ ਜਾਵੇਗੀ। ਇਸ ਕਾ ਗੱਲ ਦਾ ਖਾਸ ਧਿਆਨ ਦੇਣਾ ਚਾਹੀਦਾ ਹੈ ਕਿ ਫਾਰਮ ਨੂੰ ਗਿੱਲਾ ਨਹੀਂ ਹੋਣ ਦੇਣਾ ਚਾਹੀਦਾ। ਕੱਲ੍ਹ ਮੈਂ ਵੀਡੀਓ ਵੀ ਪਾਈ ਸੀ ਕਿ ਗਿੱਲੇ ਫਾਰਮ ਕਾਰਨ ਹਰ ਪ੍ਰਕਾਰ ਦੀ ਬਿਮਾਰੀ ਲੱਗ ਜਾਂਦੀ ਹੈ ਤੇ ਅੱਜ ਉਹੀ ਹੋ ਗਿਆ। ਮੁਰਗੀ ਤਾਂ ਮੈਂ ਚੰਗੀ ਤਰ੍ਹਾਂ ਦੇਖਭਾਲ ਕਰ ਲਈ ਹੈ, ਬਿਮਾਰੀ ਰਹਿਤ ਕਰਤਾ ਹੈ। ਜੇ ਇੱਥੇ ਗਿੱਲੀ ਜਗ੍ਹਾ 'ਤੇ ਮੁਰਗੀ ਰਹਿੰਦੀ ਤਾਂ ਤੇ ਮੁਰਗੀ ਨੂੰ ਬਿਮਾਰੀ ਵੀ ਲੱਗ ਸਕਦੀ ਸੀ। ਦੂਜਾ ਸਾਡਾ ਫਾਰਮ ਦਾ ਨੁਕਸਾਨ ਹੋਇਆ ਹੈ। ਰਾਤ ਨੂੰ ਤਕਰੀਬਨ ਸਮਾਂ ਤਿੰਨ ਸਾਢੇ ਤਿੰਨ ਦਾ ਸੀ, ਜੋ ਕਿ ਰਾਤ ਨੂੰ ਇੱਧਰ ਚੋਰ ਪੈ ਗਏ ਨੇ, ਕੁਝ ਮੁਰਗੀਆਂ ਕੱਢ ਕੇ ਲੈ ਗਏ ਨੇ। ਆਹ ਦੇਖੋ, ਜਾਲੀ ਪੱਟ ਕੇ ਲੈ ਗਏ ਨੇ ਚੋਰਾਂ। ਇਹ ਨਸ਼ੇ ਚੱਪੇ ਵਾਲੇ ਚੋਰ ਹਨ ਜਿਹੜੇ ਕਿ ਮੁਰਗੀਆਂ ਕੱਢ ਕੇ ਲੈ ਗਏ ਹਨ ਤੇ ਜਾਲੀ ਨੂੰ ਤੋੜ ਗਏ ਨੇ। ਆਹ ਦੇਖੋ ਇੱਧਰ ਵੀ ਵੀਰੋ, ਤੇ ਚੋਰਾਂ ਦਾ ਵੀ ਫਾਰਮ ਚੋਂ ਖਾਸ ਧਿਆਨ ਦੇਣਾ ਚਾਹੀਦਾ ਹੈ। ਬਾਰਿਸ਼ ਦੇ ਸਮੇਂ ਜਦੋਂ ਵੀ ਕੋਈ ਨੇਰ ਬਾਰਿਸ਼ ਦਾ ਮੌਸਮ ਹੋਵੇ ਤਾਂ ਚੋਰਾਂ ਦਾ ਖਾਸ ਧਿਆਨ ਦੇਣਾ ਚਾਹੀਦਾ ਹੈ, ਤਾਂ ਜੋ ਚੋਰ ਚੱਪੇ ਚੋਰੀ ਨਾ ਕਰਨ। ਆਹ ਦੇਖੋ, ਇੱਧਰ ਜਾਲੀ ਵੀ ਪਾੜ ਗਏ ਨੇ। ਆਹ ਬਾਈ ਜਾਲੀ ਇੱਧਰੋਂ ਬੰਨ੍ਹ ਰਿਹਾ ਹੈ, ਲਗਾ ਰਿਹਾ ਹੈ। ਆਹ ਜਾਲੀ ਵੱਢ ਕੇ ਲੈ ਗਏ ਹਨ। ਫਾਰਮ ਦੇਖੋ ਕਿੰਨਾ ਚੋਰ ਵੀ ਮਾੜਾ ਹਾਲ ਕਰ ਗਏ ਨੇ। ਕੋਈ ਵੀ ਮੁਰਗੀ ਪਾਲਣ ਵੀਰ ਫਾਰਮ ਦਾ ਕੰਮ ਕਰਦਾ ਹੈ ਤੇ ਚੋਰਾਂ ਦਾ ਵੀ ਖਾਸ ਧਿਆਨ ਦੇਣਾ ਚਾਹੀਦਾ ਹੈ, ਤਾਂ ਜੋ ਚੋਰ ਜਾਲੀ ਫਾੜ ਕੇ ਮੁਰਗੀਆਂ ਨਾ ਕੱਢ ਸਕਣ। ਡਬਲ ਐਫ ਜੀ ਦੇਸੀ ਮੁਰਗੀ ਪਾਲਣ। ਅੱਜ ਤੁਹਾਨੂੰ ਜਿਹੜੀਆਂ ਗੱਲਾਂ ਦੱਸੀਆਂ ਨੇ, ਉਹਨਾਂ ਗੱਲਾਂ ਦਾ ਮੁਰਗੀ ਪਾਲਣ ਵੀਰੋ ਅਮਲ ਕਰਨਾ। ਹੋਰ ਨਵਾਂ ਵੀ ਵੀਰ ਜਿਹੜਾ ਕੋਈ ਕੰਮ ਕਰ ਰਿਹਾ ਹੈ, ਉਹ ਵੀ ਇਹਨਾਂ ਗੱਲਾਂ 'ਤੇ ਅਮਲ ਕਰੇ ਤਾਂ ਕੋਈ ਫਾਰਮ ਦਾ ਨੁਕਸਾਨ ਨਹੀਂ ਹੋ ਸਕਦਾ। ਜੇ ਮੇਰੀ ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਅੱਗੇ ਸ਼ੇਅਰ ਕਰ ਦੇਣਾ, ਤਾਂ ਜੋ ਅਗਲੇ ਵੀਰਾਂ ਨੂੰ ਪਤਾ ਚੱਲ ਸਕੇ ਕਿ ਕਿੱਦਾਂ ਫਾਰਮ ਦੀ ਦੇਖਭਾਲ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।